ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਜਿਹੜੇ ਆਪਣੇ ਆਪਾਂ ਸਬਜ਼ੀ ਲਾਈ ਸੀਗੀ, ਉਹ ਤੁਹਾਨੂੰ ਦਿਖਾਉਂਦੇ ਆ। ਇੱਧਰ ਆਪਾਂ ਲਾਈਆਂ ਹੋਈਆਂ ਲਾਲ ਮੂਲੀਆਂ ਤੇ ਇਹ ਵੀ ਕਾਫੀ ਵੱਡੀਆਂ ਹੋ ਗਈਆਂ ਤੇ ਲਸਣ ਦੇ ਵਿੱਚ ਨਾ ਥੋੜ੍ਹੀਆਂ ਜਿਹੀਆਂ ਇਹ ਡਿੱਗ ਗਈਆਂ ਨੇ। ਤੇ ਆਪਾਂ ਦੇਖਦੇ ਪਏ ਸੀ, ਮੈਂ ਇਕੱਠੀਆਂ ਕਾਫੀ ਵੀ ਲਾਏ ਸੀਗੇ। ਤੇ ਲਸਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਬਿਨਾਂ ਹਨਾ ਗੋਡੀ ਤੋਂ ਲਸਣ ਜਿਹੜਾ ਬਹੁਤ ਸੋਹਣਾ ਖੜਾ, ਆਪਾਂ ਪਰਾਲੀ ਪਾ ਕੇ ਲਾਇਆ ਸੀ ਤੇ ਉਦੋਂ ਵੀ ਆਪਾਂ ਤੁਹਾਨੂੰ ਵੀਡੀਓ ਦਿੱਤੀ ਸੀ। ਬਹੁਤ ਸੋਹਣਾ ਆਪਣਾ ਲਸਣ ਖੜਾ ਹੈ, ਆਪਾਂ ਪਰਾਲੀ ਪਾ ਕੇ ਤੇ ਇਹ ਬਿਨਾਂ ਗੋਡੀ ਤੋਂ ਜਿਹੜਾ ਆਪਣਾ ਲਸਣ ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਥੋੜ੍ਹਾ ਜਿਹਾ ਕੁੱਤਿਆਂ ਨੇ ਵਿੱਚ ਦੀ ਦੱਬ ਕੇ ਖਰਾਬ ਕਰ ਦਿੱਤਾ। ਇੱਧਰ ਆਪਣੇ ਮੂੰਗਰੇ ਲੱਗੇ ਹੋਏ ਨੇਗੇ ਤੇ ਮੂਲੀਆਂ ਲਾਈਆਂ ਨੇ। ਤਾਂ ਗੋਭੀ ਵੀ ਐਤਕੀ ਥੋੜ੍ਹੀ ਜਿਹੀ ਘੱਟ ਹੀ ਹੋਈ ਹੈ, ਲਾਈ ਤਾਂ ਸੀ। ਤੇ ਬਹੁਤ ਸੋਹਣਾ ਆਪਣਾ ਜਿਹੜਾ ਲਸਣ ਖੜਾ। ਇੱਧਰ ਆਪਾਂ ਥੋੜ੍ਹੀਆਂ ਜਿਹੀਆਂ ਗਾਜਰਾਂ ਲਾਈਆਂ ਸੀ ਤੇ ਵੱਟ ਤੇ ਮੂਲੀਆਂ ਲਾਈਆਂ ਨੇ, ਲਾਲ ਮੂਲੀਆਂ ਲਾਈਆਂ ਨੇ ਇਹ ਆਪਾਂ। ਲਓ ਜੀ, ਬੱਦਲਵਾਈ ਬਣੀ ਹੋਈ ਹੈ ਤੇ ਆਪਾਂ ਘਰ ਦੇ ਆਪਣੇ ਬੈਂਗਣ ਉਹ ਆਪਾਂ ਤੋੜ ਲਏ ਨੇ ਤੇ ਇਹਨਾਂ ਦੀ ਆਪਾਂ ਸਬਜ਼ੀ ਬਣਾਵਾਂਗੇ। ਤੇ ਅੱਜ ਆਪਾਂ ਤੁਹਾਨੂੰ ਨਾ ਰਸੋਈ ਦੇ ਵਿੱਚ ਤਿੰਨ ਕੰਮ ਇਕੱਠੇ ਕਰਕੇ ਦਿਖਾਵਾਂਗੇ। ਇੱਧਰ ਆਪਾਂ ਚਾਹ ਧਰੀ ਹੋਈ ਹੈ, ਦੁਪਹਿਰ ਦੀ ਚਾਹ ਧਰੀ ਆਪਾਂ। ਥੋੜ੍ਹਾ ਸਿਹਤ ਠੀਕ ਨਾ ਹੋਣ ਕਰਕੇ ਨਾ ਥੋੜ੍ਹੇ ਕੰਮ ਜਿਹੜੇ ਰੁਕੇ ਸੀ, ਉਹ ਸ਼ਾਮ ਨੂੰ ਕਰਾਂਗੇ। ਐ ਨਹੀਂ ਕਿ ਉਹ ਵੀ ਮਧਾਣੀ ਜਿਹੜੀ ਸ਼ਾਮ ਨੂੰ ਨਹੀਂ ਪਾਈ ਦੀ, ਮੈਨੂੰ ਵੀ ਪਤਾ ਉਹ ਦੋ ਤਿੰਨ ਦਿਨ ਹੋ ਗਏ ਸੀ ਆਪਣਾ ਖੱਟਾ ਲਾ ਕੇ ਰੱਖੀ ਸੀ। ਤੇ ਇੱਧਰ ਆਪਣੀ ਚਾਹ ਬਣ ਗਈ। ਇੱਧਰ ਆਪਾਂ ਬੈਂਗਣ ਜਿਹੜੇ ਨੇ, ਬਤਾਊਂ ਕਹਿ ਦਿੰਦੇ ਹਾਂ ਆਪਾਂ ਪਿੰਡਾਂ ਵਾਲੇ, ਧੋ ਕੇ ਟੋਕਰੀ ਦੇ ਵਿੱਚ ਰੱਖ ਲਏ ਨੇ। ਤੇ ਆਪਾਂ ਸ਼ਾਮ ਦੇ ਕੰਮ ਜਿਹੜੇ ਨੇ ਫਿਰ ਉਹ ਹੁਣ ਦੋ ਤਿੰਨ ਕੰਮ ਇਕੱਠੇ ਕਰਾਂਗੇ। ਤੇ ਇੱਧਰ ਦੋ ਡੰਗਾਂ ਦਾ ਦੁੱਧ ਪਿਆ ਸੀ, ਇਹ ਆਪਾਂ ਖੋਇਆ ਬਣਨਾ ਰੱਖ ਦਿੱਤਾ ਗੈਸ 'ਤੇ। ਬਾਹਰ ਮੌਸਮ ਨਹੀਂ ਸੀ ਸਹੀ ਹੈਗਾ, ਨਹੀਂ ਤੇ ਆਪਾਂ ਅੱਗ ਬਾਲ ਲੈਂਦੇ, ਨਾਲੇ ਆਪਾਂ ਇਕੱਠੇ ਕਈ ਕੰਮ ਕਰਨੇ ਸੀਗੇ। ਇੱਧਰ ਆਪਣੀ ਸਬਜ਼ੀ ਦੀ ਵੀ ਤਿਆਰੀ ਹੋਈ ਹੈ, ਤੇਲ ਪਾ ਕੇ ਰੱਖਿਆ ਪਿਆ ਤੇ ਸਬਜ਼ੀ ਵੀ ਬਣਾਉਣੀ ਆਪਾਂ। ਇੱਧਰ ਮਧਾਣੀ ਲਾ ਦਿੱਤੀ, ਨਾਲ ਹੀ ਆਪਾਂ ਇੱਕ ਪੁਰ ਵਿੱਚ ਪਾ ਕੇ ਰੱਖ ਦਿੱਤਾ ਆਪਾਂ। ਇਹ ਘਿਓ ਆ ਗਿਆ, ਆਪਾਂ ਘਿਓ ਕੱਢਾਂਗੇ ਸਬਜ਼ੀ ਨੂੰ ਤੜਕਾ ਲਾ ਕੇ ਤੇ ਨਾਲ ਨਾਲ ਆਪਾਂ ਖੋਇਆ ਵੀ ਰਲਾਉਂਦੇ ਰਹਿਣਾ ਗਾ। ਉਹਦੇ 'ਚ ਸਿੱਪੀ ਮਾਰਨੀ ਵੀ ਜ਼ਰੂਰੀ ਆ, ਤਾਂ ਨਾਲ ਨਾਲ ਵਿੱਚ ਦੀ ਸਿੱਪੀ ਮਾਰੀ ਜਾਂਦੇ ਹਾਂ ਤੇ ਸਬਜ਼ੀ ਵੀ ਆਪਾਂ ਧਰ ਦਿੱਤੀ ਹੈ। ਜੀ ਇੱਧਰ ਆਪਾਂ ਹੁਣ ਆਲੂ ਪਾ ਦਿੱਤੇ ਸੀ ਤੜਕਾ ਲਾ ਕੇ ਤੇ ਬੈਂਗਣ ਬਿਲਕੁਲ ਸਾਫ ਸੁਥਰੇ ਆਪਣੇ ਘਰ ਦੇ ਬੈਂਗਣ ਨੇ। ਇਹ ਆਪਾਂ ਕੱਟ ਕੇ ਬਾਅਦ ਵਿੱਚ ਪਾਉਂਦੇ ਹੁੰਦੇ ਹਾਂ, ਇਹ ਵੀ ਹੁਣ ਆਪਾਂ ਕੱਟ ਕੇ ਤੇ ਘਿਓ ਵੀ ਆਪਾਂ ਇੱਧਰ ਕੱਢ ਲਿਆ ਹੈਗਾ ਮੱਖਣ।
ਇੱਧਰ ਆਪਣਾ ਖੋਇਆ ਵੀ ਜਿਹੜਾ ਬਣਨ ਦੀ ਪੂਰੀ ਤਿਆਰੀ 'ਚ, ਇਹਨੂੰ ਵੀ ਆਪਾਂ ਛੱਡ ਨਹੀਂ ਸਕਦੇ। ਆਟਾ ਆਪਾਂ ਗੁੰਨ ਕੇ ਰੱਖ ਲਿਆ ਸੀਗਾ ਦੁੱਧ ਧਰਨ ਤੋਂ ਪਹਿਲਾਂ। ਨਾਲ ਆਪਾਂ ਸਬਜ਼ੀ ਨੂੰ ਤੜਕਾ ਲਾਇਆ, ਕੋਲ ਆਪਾਂ ਘਿਓ ਕੱਢਿਆ, ਸਬਜ਼ੀ ਆਪਣੀ ਬਣ ਗਈ। ਖੋਇਆ ਵੀ ਆਪਣਾ ਬਣ ਗਿਆ। ਖੋਇਆ ਵੀ ਨਾਲ ਨਾਲ ਆਪਾਂ ਪੂਰਾ ਧਿਆਨ ਰੱਖਿਆ ਸੀ। ਰੋਟੀ ਬਣਾਉਂਦੇ ਬਣਾਉਂਦੇ ਰੋਟੀ ਆਪਾਂ ਇੰਡਕਸ਼ਨ 'ਤੇ ਬਣਾ ਲਈ ਸੀ। ਅਤੇ ਇਹ ਜਿਹੜੀ ਮੱਖਣ ਆਪਾਂ ਗਰਮ ਕਰਕੇ ਥੱਲੋਂ ਲੱਸੀ ਨਿਕਲਦੀ ਹੈ, ਲੱਸੀ ਜਿਹੜੀ ਆਪਾਂ ਅਲੱਗ ਕਰ ਲਈ ਸੀ, ਇੱਕ ਭਾਂਡੇ 'ਚ ਕੱਢ ਲਈ ਸੀ ਅਤੇ ਫਿਰ ਆਪਾਂ ਘਿਓ ਰੱਖ ਦਿੱਤਾ ਦੇਸੀ ਕੱਢਣ ਵਾਸਤੇ। ਇਹ ਜਦੋਂ ਇਹਦੀ ਉੱਪਰਲੀ ਝੱਗ ਜਿਹੀ ਖਤਮ ਹੋਈ ਅਤੇ ਨੀਚੋਂ ਜਿਹੜੀ ਥੋੜ੍ਹੀ ਬਹੁਤੀ ਲੱਸੀ ਹੈ ਨਾ, ਉਹ ਚੰਗੀ ਤਰ੍ਹਾਂ ਆਪਣਾ ਬਣ ਜੂਗੀ, ਘਿਓ ਕੱਢ ਜੂਗਾ। ਫਿਰ ਇਹਨੂੰ ਆਪਾਂ ਸਟੀਲ ਦਾ ਸਾਫ਼ ਬਰਤਨ ਲੈ ਕੇ ਕੱਪੜੇ ਦੇ ਨਾਲ ਪੁਣਾਂਗੇ। ਅਤੇ ਹੁਣ ਕੁਝ ਟਾਈਮ ਹੈਗਾ, ਇਹਦੇ ਵਿੱਚ ਲੱਸੀ ਹੈਗੀ ਹੈ ਥੋੜ੍ਹੀ ਥੋੜ੍ਹੀ, ਕੁਛ ਆਪਾਂ ਕੱਢਤੀ ਸੀ, ਕੁਛ ਫਿਰ ਰਹਿ ਜਾਂਦੀ ਹੈਗੀ। ਅਤੇ ਇਹਨੂੰ ਦੁਬਾਰਾ ਆਪਾਂ ਕੱਢਣ ਵਾਸਤੇ ਧਰ ਦਿੱਤਾ ਸਲੋ ਜਿਹਾ ਕਰਕੇ, ਵੀ ਸੜਨ ਨਹੀਂ ਦੇਣਾ। ਨਾਲ ਆਪਾਂ ਸਿੱਪੀ ਮਾਰ ਮਾਰ ਕੇ ਇਹਨੂੰ ਆਪਾਂ ਕਾੜ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਘਿਓ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਆਪਾਂ ਡੱਬੇ ਦੇ ਉੱਤੇ, ਸਟੀਲ ਦੇ ਡੱਬੇ ਦੇ ਉੱਤੇ, ਚੰਗਾ ਸੁੱਕਾ ਆਪਣਾ ਬਰਤਨ ਹੋਵੇ ਅਤੇ ਉਹਦੇ ਉੱਤੇ ਆਪਾਂ ਮਲਮਲ ਦਾ ਕੱਪੜਾ, ਇਹਦੇ ਨਾਲ ਆਪਾਂ ਪਨੀਰ ਵੀ ਬਣਾ ਲਈਦਾ, ਇਹ ਬੰਨ੍ਹ ਕੇ ਅਤੇ ਘਿਓ ਆਪਾਂ ਇਹਦੇ ਪੁਣ ਦਿੱਤਾ। ਆਹ ਦੇਖੋ ਜੀ, ਸ਼ੀਸ਼ੇ ਵਰਗਾ ਘਿਓ ਬਣ ਗਿਆ ਆਪਣਾ। ਅਤੇ ਘਿਓ ਨੂੰ ਹਮੇਸ਼ਾ ਜਿਹੜਾ ਨਾ ਕੱਪੜੇ ਨਾਲ ਹੀ ਪੁਣਨਾ ਚਾਹੀਦਾ। ਅਤੇ ਅੱਜ ਦਾ ਵਲੋਗ ਸਾਡਾ ਤੁਹਾਨੂੰ ਕਿਵੇਂ ਦਾ ਲੱਗਾ ਜ਼ਰੂਰ ਦੱਸਿਓ। ਆਪਾਂ ਤਿੰਨੇ ਕੰਮ ਇਕੱਠੇ ਕੀਤੇ ਨੇ ਰਸੋਈ ਦੇ ਵਿੱਚ, ਇੱਦਾਂ ਆਪਾਂ ਕਰ ਸਕਦੇ ਹਾਂ। Thank you.